ਤੂੰ ਜਿੱਤਾ ਤੇ ਸਾਰੇ ਕੁਝ ਮਰਾ ਰਹੇ ਨੇ ਤੇ ਸਾਰੀ ਪੰਚਾਇਤ ਆ ਤੇਰਾ ਚਾਚਾ ਸ੍ਰਿੰਦਰ ਸਿੰਘ ਜੱਦੀ ਆ ਨਾ ਇਸੇ ਇਸ ਤੋਂ ਉਹਨੇ ਵਾਪਸ ਹੀ ਜੀਏ ਬਸ ਸੰਭਲ ਜੀ ਹੁਣ ਤਾਂ ਉਹ ਦੇਖੋ ਨੈਕਸਟ ਵੀ ਦੇਖਾਂਗੇ ਸ਼ਾਇਦ ਆਈਏ ਪੱਕਾ ਨਹੀਂ ਇਸ ਜੁੱਤੇ ਇਹ ਬਹੁਤ ਮਾਨ ਦੀ ਗੱਲ ਹੈ ਬਹੁਤ ਜ਼ਿਆਦਾ ਪੂਰੀ ਪੰਚਾਇਤ ਪਿੰਡ ਵਾਸੀ ਵਧਾਈ ਦੇਣ ਆਏ ਸਾਰੇ ਸਾਰੇ ਬੜੀ ਖੁਸ਼ ਸਾਰਾ ਪਿੰਡ ਦੀ ਬਹੁਤ ਖੁਸ਼ੀ ਮਨਾ ਰਿਆ ਸਾਰਾ ਲੱਕ ਪਿੰਡ ਨਹੀਂ ਪੂਰਾ ਇਲਾਕਾ ਹੀ ਮਨਾ ਰਿਆ ਬਹੁਤ ਜ਼ਿਆਦਾ ਖੁਸ਼ੀ ਲੜਕੀ ਬਾਰੇ ਦੱਸਦੇ ਕਿ ਕਿੱਦਾਂ ਆਉਂਦਾ ਸਫਰ ਸ਼ੁਰੂ ਹੋਇਆ ਕਿਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਦੀ ਵਧੀ ਵਾਹ ਇਹ ਇਹ 14 ਚ ਗਈ ਸੀ ਬਾਹਰ ਇਹ ਪਹਿਲਾਂ ਇਹ ਪੁਲਤਵਰੀ ਆਰਮੀ ਸਕੂਲ ਚ ਪੜ੍ਹਦੀ ਸੀ 14 ਵਿੱਚ ਨਾ ਪਲੱਸ 2 ਕਰਕੇ ਉਹ ਆਇਲਟ ਕਰਕੇ ਤੇ ਮੈਂ ਉੱਥੇ ਹੀ ਸਟੇਲੀ ਜੀ ਰਹਿੰਦਾ ਸੀ ਇਹ ਮੇਰੇ ਕੋਈ ਨਹੀਂ ਉੱਥੇ ਸਟਾਰਟਿੰਗ ਇਹਨਾਂ ਦੀ ਕਾਉਂਟਰਟ ਦੀ ਪਰਪਾਈ ਕਾਉਂਟਰ ਕਰਕੇ ਤੇ ਇਹਨਾਂ ਨੇ ਉੱਥੇ ਦੀ ਪਰਮਨੈਂਟ ਰੈਜੀਡੈਂਸੀ ਲੈ ਲਈ ਉੱਥੇ ਆਰਮੀ ਦਾ ਕਿੱਦਾਂ ਸਭ ਆਰਮੀ ਦਾ ਬਣਿਆ ਤੇ ਉਹ ਐਕਚੁਅਲੀ ਉਹਦਾ ਡ੍ਰੀਮ ਹੀ ਆਰਮੀ ਦਾ ਸੀ ਸਟਾਰਟਿੰਗ ਛੋਟੀ ਹੁੰਦੀ ਡ੍ਰੀਮ ਹੀ ਕਾਰਨ ਕਾਰਨ ਉਹਦਾ ਡੈਡੀ ਆਰਮੀ ਚ ਹੀ ਜਿੰਨੇ ਜੱਥੇ ਕੀ ਤੇ ਉਹ ਤਾਂ ਕਿਹਾ ਮੈਂ ਵੀ ਆਰਮੀ ਚ ਹੀ ਜਾਣਾ ਤੋ ਜਦ ਬੇਟੀ ਨਾ ਤੁਹਾਨੂੰ ਪਤਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ ਉਹਦਾ ਬਹੁਤ ਜ਼ਿਆਦਾ ਪਿਆਰ ਹੀ ਬੇਟੀ ਨਾਲ ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ ਆਰਮੀ 'ਚ ਉਹਦੀ ਤੀਬ 20 ਸਾਲ ਦੀ ਨੌਕਰੀ ਕਰਕੇ ਕਿਹੜੀ ਪੋਸਟ ਤੇ ਸੀ ਹੌਲਡਰ ਹੌਲਡਰ ਰਿਟਾਇਰ ਹੌਲਡਰ ਤੋਂ ਹੌਲਡਰ ਰਿਟਾਇਰ ਹੋਈ ਤੇ ਇੱਥੋਂ ਤੱਕ ਪੁੱਜੀ ਜਿਸ ਲਈ ਲੜਕੀ ਕਿਹਦਾ ਕਿਹਦਾ ਸਹਿਯੋਗ ਰਿਹਾ ਉਹਨੂੰ ਉਸੇ ਉਸੇ ਮੈਂ ਸਭ ਤੋਂ ਜ਼ਿਆਦਾ ਸਹਿਯੋਗ ਤਾਂ ਮਾਤਾ ਦਾ ਹੀ ਹੁੰਦਾ ਜੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੁਣ ਦਿੱਤੇ ਹੁੰਦੇ ਨਾ ਮਾਤਾ ਦਾ ਜ਼ਿਆਦਾ ਸਹਿਯੋਗ ਹੁੰਦਾ ਉੱਥੇ ਵੀ ਆਸਟ੍ਰੇਲੀਆ ਚ ਵੀ ਉਹਨਾਂ ਦੇ ਕੋਈ ਸਪੋਰਟ ਆ ਗਏ ਆ। ਉੱਥੇ ਮੈਂ ਐਕਚੁਅਲੀ ਰਹਿੰਦਾ ਆਸਟ੍ਰੇਲੀਆ 'ਚ ਹੀ। ਤੋਂ ਫਿਰ ਮੈਂ ਮੈਂ ਆਪਣੇ ਕੋ ਬੁਲਾਇਆ ਮੈਂ ਪਰਿਵਾਰ ਦੇ। ਮੈਂ ਉਹਨਾਂ ਨੂੰ ਬੁਲਾਇਆ ਮੇਰੇ ਹੋਰ ਵੀ ਜਿਹੜੇ ਵੀ ਨਾ ਮੇਰੇ ਭਤੀਜੇ ਵਗੈਰਾ ਹੋਰ ਜਿਹੜੇ ਜਿਹੜੇ ਨਾ IELTS ਕਿੰਨੀ 12 ਪਾਸ ਕਰਕੇ ਤੇ ਉਹ ਮੈਂ ਸਾਰਿਆਂ ਨੂੰ ਕਿ ਆਜੋ ਇਸ ਟਾਈਮ ਫੈਮਿਲੀ ਜਰੀ ਹੈ ਨਾ ਜੁਆਇੰਟ ਫੈਮਿਲੀ ਹੈ। ਆਹ ਤਿੰਨ ਭਰਾ ਇੱਕ ਦਿੱਲੀ ਰਹਿੰਦਾ ਉਹਦੇ ਬੇਟਾ ਵੀ ਆਸਟ੍ਰੇਲੀਆ 'ਚ ਹੈ ਮੇਰੇ ਬੇਟਾ ਆਸਟ੍ਰੇਲੀਆ 'ਚ ਹੈ। ਸ਼ਿਟੀ ਜਾਣਾ ਤੇ ਇਹ ਵੀ ਦੋਨੇ ਭਰਾ ਦੇ ਭੈਣ ਦੋਨੇ ਆਸਟ੍ਰੇਲੀਆ ਵਿੱਚ ਹੈ ਹੋਰ ਵੀ ਸਾਡੇ ਮੇਰੇ ਹੋਰ ਮੇਰੇ ਚਾਚੇ ਦਾ ਬੇਟਾ ਇੱਕ ਉਹਦਾ ਬੇਟਾ ਵੀ ਅੱਗੇ ਆਸਟ੍ਰੇਲੀਆ ਚ ਹੈ ਉਹ ਉਹ ਏਅਰ ਫੋਰਸ ਚ ਹੈ ਲੜਕੀ ਨਾ ਵੀ ਪੋਸਟ ਛੋਟੀ ਨਹੀਂ ਹੁੰਦੀ ਲੇਕਿਨ ਲੜਕੀ ਦਾ ਸੁਪਨਾ ਇੱਥੋਂ ਤੱਕ ਹੀ ਹੈ ਕਿ ਉਹ ਅੱਗੇ ਵਧਣ ਲਈ ਹੋਰ ਅੱਗੇ ਵਧਣ ਲਈ ਕੁਝ ਕਰਦੀ ਹੈ ਨਹੀਂ ਨਹੀਂ ਉਹ ਅੱਗੇ ਵੱਡੇ ਅਫਸਰ ਬਣੇਗੀ ਬੜਗੇਡੀ ਆ ਜਰਨਲ ਤੱਕ ਜਾਏਗੀ ਇੰਟੈਲੀਜੈਂਟ ਹੈ ਜਾਏਗੀ ਅੱਗੇ ਕੁੜੀਆ ਜਿਹੜੀ ਗਈ ਹੈ ਉਹ ਗੁਰਪ੍ਰੀਤ ਕੌਰ ਇੱਥੋਂ ਪਲੱਸ 2 ਕਰਕੇ 2014 ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ ਆਇਲਿਸਟ ਕਰਕੇ ਗਈ ਹੈ ਤੇ ਉਥੇ ਸਟੱਡੀ ਕੀਤੀ ਹੈ ਤੇ ਸਟੱਡੀ ਕਰਕੇ ਹੀ ਉਹ ਕੁੜੀ ਨਰਟੈਂਟ ਬਣੀ ਆ ਤੇ ਸਾਡੇ ਪਿੰਡ ਦਾ ਤੇ ਡਿਸਟ੍ਰਿਕਟ ਦਾ ਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਮ ਰੋਸ਼ਨ ਕੀਤਾ ਹੈ ਤੇਚਰ ਬਹੁਤ ਹੀ ਵਧੀਆ ਕੁੜੀ ਦੀ ਦੋ ਹੀ ਭੈਣ ਭਰਾ ਸੀ ਸਾਡੇ ਲੱਗੇ ਰਹੇ ਨੇ ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹਿਆ ਇੱਥੇ ਖੇਡਦੇ ਰਹਿਆ ਬਿਲਕੁਲ ਬਹੁਤ ਵਧੀਆ ਨੇਚਰ ਸੀ ਤੇ ਬੜੀ ਅੱਛੀ ਲੜਕੀ ਸੀ ਸਾਡੇ ਵਾਸਤੇ ਸਾਡੀ ਪੂਰੀ ਪੰਚਾਇਤ ਵਾਸਤੇ ਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਮੈਂਬਰ ਪੰਚਾਇਤ ਤੇ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਮ ਤੇ ਪੰਜਾਬ ਦਾ ਤੇ ਪੂਰੇ ਇੰਡੀਆ ਦਾ ਨਾਮ ਬਹੁਤ ਰੋਸ਼ਨ ਕੀਤਾ ਹੈ ਬੜੀ ਮਾਣ ਵਾਲੀ ਗੱਲ ਹੈ ਤੇ ਸ਼ਹੀਦ ਬੀਬੀ ਸੁੰਦਰ ਜੀ ਐਨਆਰ ਜੁਸ ਕਲੱਬ ਵੱਲੋਂ ਪਰਿਵਾਰ ਨੂੰ ਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ ਤੇ ਕਲੱਬ ਵੱਲੋਂ ਉਹਨਾਂ ਦੇ ਆਨ ਤੇ ਉਹਨਾਂ ਨੂੰ ਸਨਮਾਨਤ ਵੀ ਕੀਤਾ ਜਾਏਗਾ ਜਦੋਂ ਇਹੋ ਜਿਹੇ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੋ ਨਹਾਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ ਕੀ ਕਹਿਣਾ ਚਾਹੋਗੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਇਹ ਮੈਸੇਜ ਹੈ ਜੀ ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲੈ ਕੇ ਪੜ੍ਹ ਲੈ ਕੇ ਬਾਹਰ ਗਈ ਤੇ ਇਹਨਾਂ ਨੇ ਜੋ ਉਹਨਾਂ ਦਾ ਸੁਪਨਾ ਸੀ ਆਰਮੀ ਦਾ ਉਹ ਇਹਨਾਂ ਨੇ ਪੂਰਾ ਕੀਤਾ ਜਿੱਦ ਪੜ੍ਹ ਲੈ ਕੇ ਜਾਓਗੇ ਉੱਥੇ ਵੱਡੀਆਂ ਕੁਰਸੀਆਂ ਤੇ ਬੈਠੋਗੇ ਤੇ ਦੇਸ਼ ਤੇ ਦੁਨੀਆ ਦਾ ਨਾਮ ਰੋਸ਼ਨ ਕਰੋਗੇ ਤੇ ਬਹੁਤ ਵਧੀਆ ਗੱਲ ਹੈ ਤੇ ਜੇ ਇਥੋਂ ਪਿਆਲੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਦਿਹਾੜੀ ਹੀ ਕਰਨੀਆਂ ਫਿਰ ਇੱਥੇ ਹੀ ਬਹੁਤ ਕੁਝ ਹੈ ਕੋਈ ਜਾਣ ਦਾ ਫਾਇਦਾ ਨਹੀਂ ਫਿਰ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਬਹੁਤ ਹੀ ਮਾਣ ਵਾਲੀ ਗੱਲ ਹੈ